ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਆਪਾਂ ਆਏ ਹਾਂ ਰਾਣਾ ਫੈਸ਼ਨ ਬੁਟੀਕ, ਮੌੜ ਮੰਡੀ, ਦਸ਼ਮੇਸ਼ ਨਗਰ, ਗਲੀ ਨੰਬਰ 2, ਨੀਅਰ ਬੱਸ ਸਟੈਂਡ। ਜੇਕਰ ਤੁਸੀਂ ਆਪਣੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ। ਆਪਾਂ ਤੁਹਾਡੇ ਵਾਸਤੇ ਵਧੀਆ ਸਸਤੇ ਸੂਟ ਲੈ ਕੇ ਆਉਣੇ ਆ ਜੀ। ਇਹ ਆਪਣੇ ਕੋਲੇ ਅੱਜ ਆਲ ਓਵਰ ਸੂਟ ਰਹਿਣਗੇ ਜੀ। ਇਹਦੇ ਵਿੱਚ ਨਾ ਥੋੜਾ ਜਿਹਾ ਮਿਕਸ ਹੁੰਦਾ ਹੈ, ਪ੍ਰੋਪਰ ਕਾਟਨ ਨਹੀਂ ਹੁੰਦੀ, ਜਿਵੇਂ ਆਪਾਂ ਕਹਿੰਦੇ ਨੇ ਕੈਮਰਿਕ ਕਾਟਨ ਨਹੀਂ ਹੈਗੀ ਜੀ ਇਹ। ਇਹਦੇ ਵਿੱਚ ਥੋੜਾ ਜਿਹਾ ਮਿਕਸ ਹੋ ਜਾਂਦਾ ਹੈ। ਏਕੇ ਟੈਕਸ ਦੀ ਵੈਰਾਈਟੀ ਰਹੂਗੀ ਜੀ। ਇਹ ਆਪਣੇ ਕੋਲੇ ਫਸਟ ਕਲਰ ਆ ਗਿਆ ਜੀ। ਇਹਦੇ ਵਿੱਚ ਕੱਟ ਹੈ ਜਿਹੜੀ ਉਹ 5 ਮੀਟਰ ਰਹੂਗੀ। ਇਹਦੇ ਤੇ ਨਾ ਹੀ ਬੁਰ ਆਵੇ, ਨਾ ਕਲਰ ਜਾਵੇ, ਉਹ ਸਾਰਾ ਕੁਝ ਇਹਦੀ ਗਾਰੰਟੀ ਹੈ ਜੀ ਆਪਣੀ। ਡਿਜ਼ਾਈਨ ਹੈਗਾ ਜਿਹੜਾ ਉਹ ਬਹੁਤ ਸੋਹਣਾ ਹੈ ਇਸ ਦਾ। ਇਹ ਆਪਣੇ ਕੋਲੇ ਫਸਟ ਕਲਰ ਆ ਗਿਆ, 5 ਮੀਟਰ ਕੱਟ ਹੋਊਗੀ ਇਸ ਦੀ। ਅਗਲਾ ਆ ਗਿਆ ਜੀ ਆਪਣੇ ਕੋਲੇ ਫਰੋਜੀ ਕਲਰ। ਨੈਕਸਟ ਆ ਗਿਆ ਆਪਣੇ ਕੋਲੇ ਫਰੋਜੀ ਕਲਰ ਜੀ। ਅਗਲਾ ਆ ਗਿਆ ਜੀ ਆਪਣੇ ਕੋਲੇ ਲੈਮਨ ਕਲਰ। ਬਾਹਲਾ ਜ਼ਿਆਦਾ ਪੀਲਾ ਪੀਲਾ ਜਿਹਾ ਨਹੀਂ ਹੈਗਾ ਜੀ, ਇਹ ਲੈਮਨ ਕਲਰ ਹੈ, ਬਾਹਲਾ ਭੜਕੀਲਾ ਜਿਹਾ ਨਹੀਂ ਹੈਗਾ। ਔਰ ਅਗਲਾ ਕਲਰ ਆ ਗਿਆ ਜੀ ਆਪਣੇ ਕੋਲੇ ਪੈਰਟ। ਇਹ ਪੈਰਟ ਵੀ ਪ੍ਰੋਪਰ ਪੈਰਟ ਵੀ ਨਹੀਂ ਹੈਗਾ ਤੇ ਪ੍ਰੋਪਰ ਮਹਿੰਦੀ ਵੀ ਨਹੀਂ ਹੈਗਾ। ਮਹਿੰਦੀ ਵੀ ਨਹੀਂ ਹੈ, ਮਹਿੰਦੀ ਵੀ ਨਹੀਂ ਪ੍ਰੋਪਰ ਤੇ ਪ੍ਰੋਪਰ ਪੈਰਟ ਵੀ ਨਹੀਂ ਹੈਗਾ। ਦੋਨਾਂ ਦੇ ਵਿੱਚ ਵਿਚਾਲੇ ਜਿਹੜਾ ਕਲਰ ਹੈ, ਕਲਰ ਬਹੁਤ ਸੋਹਣਾ। ਕਲਰ ਕਲੀਅਰ ਆ ਰਿਹਾ ਬਨੀਤਾ? ਹਾਂਜੀ, ਕਲਰ ਲਗਭਗ ਕਲੀਅਰ ਹੈ ਜੀ ਵੀਡੀਓ ਦੇ ਵਿੱਚ। ਇਹ ਲੈਮਨ ਆ ਗਿਆ ਜੀ, ਇਹ ਫਰੋਜੀ ਆ ਗਿਆ ਤੇ ਪਿੰਕ ਕਲਰ ਹੈਗਾ ਜਿਹੜਾ, ਇਹ ਤੁਹਾਨੂੰ ਆਪਾਂ ਦਿਖਾਤਾ। ਚਾਰ ਇਸ ਦੇ ਵਿੱਚ ਕਲਰ ਰਹਿਣਗੇ ਜੀ। ਪ੍ਰਾਈਸ ਰਹੂਗਾ 400 ਰੁਪਏ ਓਨਲੀ। ਸਿਰਫ 400 ਦੇ ਵਿੱਚ ਤੁਹਾਨੂੰ ਇਹ ਸੂਟ ਮਿਲੂ ਜੀ ਆਪਣੇ ਕੋਲੋਂ, ਕਿਉਂਕਿ ਹੁਣ ਸਾਰੀ ਵੈਰਾਈਟੀ ਨਵੇਂ ਰੇਟਾਂ ਦੇ ਅਕੋਰਡਿੰਗ ਆਈ ਹੈ ਜੀ, ਸੋ ਉਸੇ ਰੇਟ ਨਾਲ ਤੁਹਾਨੂੰ ਮਿਲੂਗੀ। ਇਹ ਰੂਟੀਨ ਵੀਅਰ ਵਾਲੇ ਸੂਟ ਬਹੁਤ ਸੋਹਣੇ ਰਹਿੰਦੇ ਨੇ ਜੀ, ਕਿਉਂਕਿ ਇਹਨਾਂ ਨੂੰ ਬਹੁਤਾ ਪ੍ਰੈਸ ਕਰਨ ਦੀ ਵੀ ਆਪਾਂ ਨੂੰ ਲੋੜ ਨਹੀਂ ਪੈਂਦੀ। ਵੈਸੇ ਜਿਹੜੀ ਕੈਮਰਿਕ ਕਾਟਨ ਆ, ਉਹਨਾਂ ਨੂੰ ਆਪਾਂ ਨੂੰ ਪ੍ਰੈਸ ਕਰਨਾ ਹੀ ਪੈਂਦਾ। ਹਾਂਜੀ, ਨੈਕਸਟ ਡਿਜ਼ਾਈਨ ਆਪਣੇ ਕੋਲੇ ਆਹ ਵਾਲਾ ਆ ਗਿਆ ਜੀ। ਇਹ ਬਰੀਕ ਪ੍ਰਿੰਟ ਵਾਲਾ ਆ ਗਿਆ। ਪਹਿਲਾਂ ਵਾਲਾ ਸੀਗਾ ਜਿਹੜਾ ਉਹ ਬਾਹਲਾ ਮੋਟਾ ਵੀ ਨਹੀਂ ਸੀ ਤੇ ਬਾਹਲਾ ਬਰੀਕ ਪ੍ਰਿੰਟ ਵੀ ਨਹੀਂ ਸੀ। ਆਹ ਬਰੀਕ ਪ੍ਰਿੰਟ ਹੀ ਹੈ ਜੀ ਜਿਹੜਾ ਆਪਾਂ ਹੁਣ ਤੁਹਾਨੂੰ ਦਿਖਾ ਰਹੇ ਹਾਂ। ਕਲਰ ਕੰਟਰਾਸਟ ਬਹੁਤ ਸੋਹਣਾ ਹੈ ਜੀ।
ਇਹਦੇ ਵਿੱਚ ਆਪਣੇ ਕੋਲੇ ਆ ਜਾਣਗੇ ਜੀ ਕਲਰ 3। ਫੋਰਥ ਕਲਰ ਇਸ ਦਾ ਸੋਲਡ ਹੈ ਜੀ। ਇਹ ਆ ਗਿਆ ਜੀ ਆਪਣੇ ਕੋਲੇ ਪੀਚ ਪਿੰਕ ਜਿਹਾ ਆ ਗਿਆ, ਤੇ ਇਹ ਆ ਗਿਆ ਜੀ ਆਪਣੇ ਕੋਲੇ ਪਿਸਤਾ ਗ੍ਰੀਨ। ਪਿਸਤਾ ਗ੍ਰੀਨ ਆ ਗਿਆ ਜੀ, ਫਰੋਜੀ ਆ ਗਿਆ ਤੇ ਪੀਚ ਪਿੰਕ ਕਲਰ ਆ ਗਿਆ। ਇਸ ਦੇ ਵਿੱਚ ਆਪਣੇ ਕੋਲੇ ਤਿੰਨ ਕਲਰ ਰਹਿਣਗੇ ਜੀ। ਕੱਟ ਹੈ ਜਿਹੜੀ ਉਹ 5 ਮੀਟਰ ਰਹੂਗੀ। ਆਲ ਓਵਰ ਸੂਟ ਨੇ ਜੀ, ਵਿਦਆਊਟ ਦੁਪੱਟੇ ਤੋਂ। ਦੁਪੱਟਾ ਇਹਨਾਂ ਨਾਲ ਨਹੀਂ ਹੈਗਾ ਜੀ। ਇਹਨਾਂ ਦਾ ਪ੍ਰਾਈਸ ਰਹੂਗਾ 400 ਰੁਪਏ ਓਨਲੀ। ਸਿਰਫ 400 ਦੇ ਵਿੱਚ ਤੁਹਾਨੂੰ ਇਹ ਰਾਣਾ ਫੈਸ਼ਨ ਬੁਟੀਕ ਮੌੜ ਮੰਡੀ ਦਸ਼ਮੇਸ਼ ਨਗਰ ਤੋਂ ਮਿਲ ਜਾਣਗੇ ਜੀ। ਜਿਨ੍ਹਾਂ ਨੇ ਸੈੱਟ ਵਾਈਜ਼ ਲੈਣਾ, ਉਹ ਆਪਣੇ ਨਾਲ WhatsApp number ਤੇ ਕੰਟੈਕਟ ਕਰ ਸਕਦੇ ਨੇ ਜੀ, 94174 69707, 94174 69707। ਇਹ ਆਪਾਂ ਜਿਹੜਾ ਤੁਹਾਨੂੰ ਦੱਸਿਆ ਨਾ ਪ੍ਰਾਈਸ, ਇਹ ਸ਼ਾਪ ਪ੍ਰਾਈਸ ਹੈ ਜੀ। ਤੁਸੀਂ ਆਪਣੇ ਕੋਲੇ ਵਿਜ਼ਿਟ ਕਰਕੇ ਇਸ ਪ੍ਰਾਈਸ ਦੇ ਉੱਪਰ ਲੈ ਸਕਦੇ ਹੋ। ਕੋਰੀਅਰ ਹੈ ਜਿਹੜਾ ਉਹ ਤੁਹਾਡਾ ਅਲੱਗ ਤੋਂ ਰਹੂਗਾ ਜੀ। ਵੈਸੇ ਇਹ ਲਾਈਟ weight suit ਹੀ ਹੁੰਦੇ ਨੇ, ਬਾਹਲੇ ਹੈਵੀ ਨਹੀਂ ਹੁੰਦੇ, ਬੇਸ ਬਹੁਤ ਹਲਕਾ ਹੁੰਦਾ। ਹਾਂਜੀ, ਮਿਲਦੇ ਹਾਂ ਨੈਕਸਟ ਵੀਡੀਓ 'ਚ। ਧੰਨਵਾਦ।